ਆਪਾਂ ਸਭ ਨੇ ਦੇਖ ਹੀ ਲਿਆ ਕਿ ਇਸ ਵੇਲੇ ਸਿੱਖ ਸਿਆਸਤ ਤੇ ਸਿੱਖ ਸੰਸਥਾਵਾਂ ਦੇ ਵਿੱਚ ਇੱਕ ਤਰੀਕੇ ਦਾ ਖਲਲ ਪਿਆ ਹੋਇਆ ਵਾ। ਇਲਜ਼ਾਮਾਂ ਤੋਂ ਕੋਈ ਵੀ ਵਾਂਝਾ ਨਹੀਂ ਰਿਹਾ, ਭਾਵੇਂ ਉਹ ਪਾਰਟੀ ਦੇ ਲੀਡਰ ਹੋਣ ਜਾਂ ਫਿਰ ਐਸਜੀਪੀਸੀ ਹੋਵੇ ਜਾਂ ਫਿਰ ਸਾਡੇ ਜਥੇਦਾਰ ਹੋਣ। ਬਹੁਤ ਅਫਸੋਸਨਾਕ ਗੱਲ ਹੋਈ ਆ ਔਰ ਇਸ ਵੇਲੇ ਨਿੱਜੀ ਕਿਰਦਾਰ ਨੂੰ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਤੇ ਬਹੁਤ ਇਲਜ਼ਾਮ ਲੱਗੇ ਨੇ, ਜਿਹਦੀ ਇੱਕ ਕਮੇਟੀ ਜਿਹੜੀ ਆ ਉਹ ਇਨਕੁਆਇਰੀ ਕਰ ਰਹੀ ਆ। ਮੇਰਾ ਮੰਨਣਾ ਵਾ ਇਸ ਵੇਲੇ ਜੋ ਸਿਸਟਮ ਆ ਠੀਕ ਹੈ, ਉਹਦੇ ਤਹਿਤ ਐਸਜੀਪੀਸੀ ਇੱਕ ਜਥੇਦਾਰ ਦੇ ਖਿਲਾਫ ਇਨਕੁਆਇਰੀ ਕਰ ਸਕਦੀ ਆ, ਕਮੇਟੀ ਬਣਾ ਸਕਦੀ ਆ, ਲੇਕਿਨ ਮੇਰਾ ਮੰਨਣਾ ਵਾ ਇਹ ਸਿਸਟਮ ਗਲਤ ਆ। ਇੱਕ ਜਥੇਦਾਰ ਦੇ ਖਿਲਾਫ ਜੇ ਕੋਈ ਇਨਕੁਆਇਰੀ ਕਰ ਸਕਦਾ ਵਾ ਤੇ ਮੇਰੇ ਹਿਸਾਬ ਨਾਲ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਰ ਸਕਦਾ, ਔਰ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਪਰ ਇਲਜ਼ਾਮ ਲੱਗੇ ਹੋਣ ਤੇ ਫਿਰ ਜਿਹੜੇ ਪੰਜ ਪਿਆਰੇ ਆ ਉਹਨਾਂ ਦਾ ਗਠਨ ਕਰਕੇ, ਬਾਕੀ ਜਿਹੜੇ ਜਥੇਦਾਰ ਨੇ ਉਹਨਾਂ ਵੱਲੋਂ ਇੱਕ ਪੰਜ ਪਿਆਰਿਆਂ ਦਾ ਗਠਨ ਕਰਕੇ ਉਹ ਇਸ ਇਨਕੁਆਇਰੀ ਉਹਨੂੰ ਸੌਂਪਣੀ ਚਾਹੀਦੀ ਆ। ਜਿਵੇਂ ਕਿ ਗਿਆਨੀ ਗੁਰਬਚਨ ਸਿੰਘ ਦੇ ਉੱਤੇ 2015 ਦੇ ਵਿੱਚ ਬਹੁਤ ਸੀਰੀਅਸ ਇਲਜ਼ਾਮ ਲੱਗਾ ਸੀ ਕਿ ਉਹਨਾਂ ਨੇ ਡੇਰਾ ਸਿਰਸਾ ਮੁਖੀ ਨੂੰ ਮਾਫੀ ਦਿੱਤੀ ਤੇ ਫਿਰ ਮਾਫੀਨਾਮਾ ਜਿਹੜਾ ਵਾ ਲੋਕਾਂ ਦੇ ਪ੍ਰੈਸ਼ਰ ਥੱਲੇ ਵਾਪਸ ਲਿਆ। ਇਹ ਮਸਲਾ ਹੁਣ ਅੱਜ ਦਾ ਸਵਾਲ ਇਹ ਆ ਕਿ ਇਹ ਮਸਲਾ ਸੁਲਝਾਇਆ ਕਿਵੇਂ ਜਾ ਸਕਦਾ। ਮੇਰਾ ਮੰਨਣਾ ਵਾ, ਇਹਦੇ ਬਾਰੇ ਮੈਂ ਕੁਝ ਲੇਖ ਵੀ ਪੜ੍ਹੇ ਆ। KBS Sidhu ਜਾਣੇ ਮਾਣੇ IAS ਅਫਸਰ ਨੇ, ਅੱਜ ਕੱਲ੍ਹ ਲਿਖਦੇ ਵੀ ਨੇ, ਪੰਜਾਬ ਦੇ ਚਿੰਤਕ ਵੀ ਨੇ, ਆਪਣਾ ਉਹ ਇੱਕ ਉਹਨਾਂ ਨੇ ਇੱਕ ਆਪਣਾ ਚੈਨਲ ਬਣਾਇਆ ਹੋਇਆ ਵਾ। ਉਹਨਾਂ ਦੇ ਅੱਜ ਵਿਚਾਰ ਵੀ ਮੈਂ ਪੜ੍ਹੇ ਨੇ ਔਰ ਉਹਨਾਂ ਦਾ ਮੰਨਣਾ ਵਾ ਕਿ ਐਸਜੀਪੀਸੀ ਦਾ ਚੋਣਾਂ ਕਰਵਾ ਕੇ ਇਸ ਮਸਲੇ ਨੂੰ ਆਪਾਂ ਅੱਗੇ ਲੈ ਕੇ ਜਾ ਸਕਦੇ ਹਾਂ। ਮੈਂ ਉਹਨਾਂ ਨਾਲ ਬਿਲਕੁਲ ਸਹਿਮਤ ਹਾਂ। ਐਸਜੀਪੀਸੀ ਦੀਆਂ ਚੋਣਾਂ ਜਲਦੀ ਤੋਂ ਜਲਦੀ ਹੋਣੀਆਂ ਚਾਹੀਦੀਆਂ। ਪੁਰਾਣੀਆਂ ਜਨਰਲ ਹਾਊਸ ਦੀਆਂ ਚੋਣਾਂ 2011 'ਚ ਹੋਈਆਂ ਸਨ, ਉਸ ਤੋਂ ਬਾਅਦ ਕਿਸੇ ਨਾ ਕਿਸੇ ਵਜ੍ਹਾ ਕਰਕੇ ਚੋਣਾਂ ਨਹੀਂ ਹੋ ਸਕੀਆਂ। ਜਿਵੇਂ KBS Sidhu ਨੇ ਕਿਹਾ ਔਰ ਕੁਝ ਹੋਰ ਲੋਕਾਂ ਨੇ ਵੀ ਲਿਖਿਆ ਵਾ, ਮੈਂ ਵੀ ਮੰਨਦਾ ਵਾਂ ਕਿ ਐਸਜੀਪੀਸੀ ਦੀਆਂ ਚੋਣਾਂ ਜਿਹੜੀਆਂ ਵਾ ਉਹ ਜਲਦੀ ਤੋਂ ਜਲਦੀ ਹੋਣ। ਇਲੈਕਟੋਰਲ ਰੋਲਸ ਰਿਵਾਈਜ਼ ਹੋ ਚੁੱਕੇ ਆ। 21 ਸਾਲ ਤੋਂ ਵੱਧ ਉਮਰ ਦੇ ਲੋਕ ਜਿਹੜੇ ਸਿੱਖ ਨੇ, ਜਿਹੜੇ ਵੋਟਰ ਨੇ ਐਸਜੀਪੀਸੀ ਦੇ, ਉਹ ਵੋਟਾਂ ਪਾ ਸਕਦੇ ਆ ਔਰ ਇੱਕ ਨਵੀਂ ਐਸਜੀਪੀਸੀ ਚੁਣੀ ਜਾਣੀ ਚਾਹੀਦੀ ਆ। ਔਰ ਜੋ ਨਵੀਂ ਐਸਜੀਪੀਸੀ ਹੋਊਗੀ ਤਾਂ ਉੱਥੋਂ ਪਤਾ ਲੱਗ ਜੂਗਾ ਕਿ ਇਸ ਵੇਲੇ ਸਿੱਖ ਕੌਮ ਜਿਹੜੀ ਆ ਉਹ ਕਿਸ ਪਾਸੇ ਨੂੰ ਜਾਣਾ ਚਾਹੁੰਦੀ ਆ, ਕਿਸ ਪਾਸੇ ਨੂੰ ਉਹ ਜਾਣਾ ਉਹਦੇ ਲੋਕਾਂ ਦੇ ਹੱਕ ਦੇ ਵਿੱਚ ਆ। ਔਰ ਜੇ ਨਵੀਂ ਐਸਜੀਪੀਸੀ ਬਣੂਗੀ ਤੇ ਉਹ ਜਥੇਦਾਰਾਂ ਨੂੰ ਵੀ ਨਵੇਂ ਜਥੇਦਾਰ ਨਿਯੁਕਤ ਕਰੂਗੀ ਔਰ ਜਥੇਦਾਰਾਂ ਦੀ ਅਸੀਂ ਆਸ ਕਰਦੇ ਹਾਂ ਕਿ ਉਹਨਾਂ ਦੀ ਨਿਯੁਕਤੀ ਤੇ ਉਹਨਾਂ ਦੇ ਹਟਾਉਣ ਦਾ ਸਿਸਟਮ ਜਾਂ ਉਹਨਾਂ ਦੀਆਂ ਜਿਹੜੀਆਂ ਤਾਕਤਾਂ ਜਾਂ ਉਹਨਾਂ ਨੂੰ ਸਲਾਹ ਦੇਣ ਦਾ ਸਿਸਟਮ ਜਿਹੜਾ ਵਾ ਉਹਦੇ ਉੱਪਰ ਵੀ ਉਹ ਗੌਰ ਜ਼ਰੂਰ ਕਰੂਗੀ। ਨਵੀਂ ਐਸਜੀਪੀਸੀ ਜਿਸ ਤਰ੍ਹਾਂ ਦੀ ਬਣੂਗੀ ਉਹਦਾ ਡੈਫੀਨਿਟਲੀ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਵੀ ਅਸਰ ਜ਼ਰੂਰ ਪਵੇਗਾ, ਇਹ ਮੇਰਾ ਮੰਨਣਾ ਵਾ।